ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਥਾਣਾ?
ਜੀ, ਮੇਰਾ ਨਾਮ ਇੰਸਪੈਕਟਰ ਸੁਖਵਿੰਦਰ ਸਿੰਘ, SHO thermal, ਜ਼ਿਲ੍ਹਾ ਬਠਿੰਡਾ।
ਅੱਜ ਕੁਝ ਮਾਮਲੇ ਬਰਾਮਦਗੀ ਹੋਈ ਜੀ, ਕਿਹੜੇ ਮਾਮਲੇ ਸੀ, ਕੀ ਕੁਝ ਹੋਇਆ?
ਇਹ ਜੀ ਅਸੀਂ FIR number 65 ਮਿਤੀ ਇਹ ਸਾਲ 2024 ਦਰਜ ਕੀਤੀ ਸੀ ਤੇ ਸਾਡੇ ਇੱਥੇ ਐਕਚੁਅਲੀ ਮਿਤੀ 31/8/24 ਨੂੰ ਟਰੈਕਟਰ ਟਰਾਲੀ ਚੋਰੀ ਹੋ ਗਿਆ ਸੀ। ਇਹਦੇ ਮਹਾਂਵੀਰ ਸੇਲਸ ਦੀ ਦੁਕਾਨ ਹੈਗੀ ਆ ਰੋਜ਼ ਗਾਰਡਨ ਤੋਂ ਅੱਗੇ ਬਰਨਾਲਾ ਰੋਡ ਤੇ। ਤੇ ਉਸ ਦੇ ਰਿਗਾਰਡਿੰਗ ਅਸੀਂ ਜਿਹਨੇ ਚੋਰੀ ਕੀਤਾ ਸੀ ਉਹਨੂੰ ਵੀ ਫੜ ਲਿਆ ਤੇ ਗਾਂਹ ਜਿਹਨੇ ਚੋਰੀ ਕਰਕੇ ਜਿੱਥੇ ਗਾਂਹ ਉਹਨੇ ਵੇਚਿਆ ਸੀਗਾ, ਉਹਨੂੰ ਵੀ ਅਸੀਂ ਅਰੈਸਟ ਕਰ ਲਿਆ। ਉਸ ਬਿਹਾਫ ਤੇ ਹੋਈ ਹੈ।
ਕਿੱਥੋਂ ਦੇ ਨੇ ਵਿਅਕਤੀ ਤੇ ਇਹ ਤੇ ਟਰੈਕਟਰ ਤੁਸੀਂ ਕਿੱਥੋਂ ਬਰਾਮਦ ਕੀਤਾ ਸਮਾਨ?
ਜਿਹੜਾ ਦੋਸ਼ੀ ਇੱਥੋਂ ਟਰੈਕਟਰ ਟਰਾਲੀ ਚਲਾ ਕੇ ਲੈ ਗਿਆ ਸੀਗਾ, ਉਹਦਾ ਨਾਮ ਹੈਗਾ ਮਨਪ੍ਰੀਤ ਸਿੰਘ ਅਲੀਸ ਮੰਨੂ। ਉਹਦਾ ਪਿੰਡ ਗੁਰੂਸਰਾ ਤਲਵੰਡੀ ਸਾਬੋ ਚ ਤੇ ਰਹਿੰਦਾ ਬੱਲਾ ਰਾਮ ਨਗਰ ਚ, ਕਿਰਾਏ ਤੇ ਰਹਿੰਦਾ ਇੱਥੇ। ਤੇ ਜਿੱਥੇ ਜਾ ਕੇ ਰਾਤ ਨੂੰ ਉਹਨੇ ਠੱਲਿਆ ਉੱਥੇ ਤਲਵੰਡੀ ਸਾਬੋ ਲੇਲੇ ਵਾਲਾ ਰੋਡ ਤੇ, ਉਹਦਾ ਨਾਮ ਹੈਗਾ ਰਮਨੀਤ ਸਿੰਘ।
ਕੰਮ ਕੀ ਕਰਦੇ ਸੀ?
ਇਹ ਜਿਹੜਾ ਮਨਪ੍ਰੀਤ ਸਿੰਘ ਆ ਇੱਥੋਂ ਵਾਲਾ, ਬਠਿੰਡੇ ਵਾਲਾ, ਇਹਦਾ ਰੰਗ ਵਗੈਰਾ ਦਾ ਕੰਮ ਕਰਦਾ ਤੇ ਜਿਹੜਾ ਰਮਨੀਤ ਸਿੰਘ ਆ ਤਲਵੰਡੀ ਸਾਬੋ ਵਾਲਾ, ਇਹਨਾਂ ਦੀ ਕਬਾੜੀਏ ਦਾ ਹੈਗਾ ਉੱਥੇ। ਇਹਦਾ ਪਹਿਲਾਂ ਪਿਤਾ ਵੀ ਕਰਦਾ ਰਿਹਾ, ਹੁਣ ਆਪ ਵੀ ਕਬਾੜੀਏ ਵਗੈਰਾ ਨਾਲ ਇਹ ਡੀਲ ਕਰਦੇ।
ਉਹਨਾਂ ਦੇ ਕੋਈ ਪਹਿਲਾਂ ਵੀ ਇਸ ਤਰ੍ਹਾਂ ਦੇ ਮਾਮਲੇ ਦਾ?
ਹਾਂਜੀ, ਇਹ ਜਿਹੜਾ ਮਨਪ੍ਰੀਤ ਸਿੰਘ ਹੈ, ਇਹ ਤੇ ਪਹਿਲਾਂ ਚਾਰ ਪਰਚੇ ਦਰਜ ਆ ਇਹੀ ਚੋਰੀ ਦੇ ਤੇ ਚੋਰੀ ਦਾ ਸਮਾਨ ਖਰੀਦਣ ਦੇ। ਤੇ ਜਿਹੜਾ ਰਵਨੀਤ ਸਿੰਘ ਆ ਤਲਵੰਡੀ ਸਾਬੋ ਵਾਲਾ, ਇਹ ਤੇ ਪਹਿਲਾਂ ਇੱਕ ਪਰਚਾ ਦਰਜ ਆ ਚੋਰੀ ਕਰਨੀ ਤੇ ਚੋਰੀ ਦਾ ਸਮਾਨ ਖਰੀਦਣਾ।
ਹੁਣ ਜਿਵੇਂ ਟਰੈਕਟਰ ਹੈ ਜੀ, ਇੱਕ ਫੜਤਾ ਸੀਗਾ ਜੀ, ਇਹ ਫਿਰ ਕਿਵੇਂ ਟ੍ਰੇਸ ਕੀਤਾ ਗਿਆ ਸੀ?
ਇਹ ਜੀ ਮੈਂ ਤੇ ਮੇਰੀ ਟੀਮ ਨੇ ਕਾਫੀ ਇਹਦੇ ਵਿੱਚ ਮਿਹਨਤ ਕੀਤੀ। ਕੋਈ ਟੈਕਨੀਕਲ ਐਵੀਡੈਂਸ, ਕੋਈ ਹਿਊਮਨ ਇੰਟੈਲੀਜੈਂਸ, ਜੋ ਪੁਲਿਸ ਦਾ ਸਿਸਟਮ ਹੁੰਦਾ, ਉਹਦੇ ਨਾਲ ਅਸੀਂ ਇਹ ਟਰੇਸ ਕੀਤਾ। ਇੱਥੋਂ ਅਸੀਂ ਰੂਟ ਬਣਾਇਆ ਬਠਿੰਡਾ ਤੋਂ ਲੈ ਕੇ, ਰੋਜ਼ ਗਾਰਡਨ ਤੋਂ ਲੈ ਕੇ ਤਲਵੰਡੀ ਸਾਬੋ ਤੱਕ।
ਹੁਣ ਫਿਰ ਕੀ ਕੀ ਬਰਾਮਦ ਹੋਇਆ ਹੈ, ਕੀ ਕੁਛ ਨਹੀਂ ਹੋਇਆ?
ਹੁਣ ਜੀ ਜਿਹੜਾ ਟਰੈਕਟਰ ਸੀ, ਇਹ ਤਾਂ ਇਹਨਾਂ ਨੇ ਜਿਵੇਂ 27 28 ਦੀ ਰਾਤ ਨੂੰ ਚੋਰੀ ਕੀਤਾ ਸੀਗਾ ਤੇ 28 ਨੂੰ ਦਿਨੇ ਹੀ ਇਹਨਾਂ ਨੇ ਗੈਸ ਕਟਰ ਨਾਲ ਵੱਢਤਾ, ਉਹਦਾ ਸਕ੍ਰੈਪ ਬਣਾਤਾ। ਤੇ ਜੋ ਅਸੀਂ ਬਰਾਮਦ ਕੀਤਾ, ਇਹ ਜਿਹੜੇ ਆਸ਼ੇ ਟਰੈਕਟਰ ਦੇ ਚਾਰ ਟਾਇਰ ਹੋ ਗਏ ਤੇ ਉਹਦੀ ਸੀਟ ਹੋ ਗਈ ਤੇ ਟਰਾਲੀ ਦੇ ਪਿਛਲੇ ਦੋ ਟਾਇਰ ਹੋ ਗਏ ਸਮੇਤ ਰਿਮ ਤੇ ਇੱਕ ਟਰਾਲੀ ਦਾ ਹਿੱਸਾ ਹੋ ਗਿਆ। ਇਹ ਚੀਜ਼ਾਂ ਅਸੀਂ ਬਰਾਮਦ ਕੀਤੀਆਂ ਤੇ ਇੱਕ ਗੈਸ ਕਟਰ, ਜਿਹੜੇ ਗੈਸ ਕਟਰ ਨਾਲ ਇਹਨੇ ਵੱਢਿਆ ਸੀਗਾ ਤੇ ਸਿਲੰਡਰ, ਉਹ ਵੀ ਅਸੀਂ ਬਰਾਮਦ ਕੀਤਾ।
ਤਾਂ ਚੋਰੀ ਕਿੰਨੇ ਕੁ ਵਜੇ ਹੋਇਆ ਸੀ ਤੇ ਫਿਰ ਇਹ ਉੱਥੇ ਕਿੰਨੇ ਕਿੰਨੇ ਕੁ ਵਜੇ ਲੈ ਗਏ?
ਚੋਰੀ ਜੀ ਇਹ 27 28 ਦੀ ਰਾਤ ਨੂੰ 1 ਵਜੇ ਹੋਇਆ ਸੀਗਾ। ਜਿਹੜਾ ਮਨਪ੍ਰੀਤ ਸਿੰਘ ਆ, ਇਹਨੇ ਚੋਰੀ ਕੀਤਾ ਸੀਗਾ ਐਕਚੁਅਲੀ ਤੇ ਸੈਟਿੰਗ ਇਹਨਾਂ ਦੀ ਪਹਿਲਾਂ ਹੋਈ ਸੀ ਤੇ ਫਿਰ ਰਾਤ ਦੇ 2:30 ਵਜੇ ਤਲਵੰਡੀ ਸਾਬੋ ਪਹੁੰਚ ਗਿਆ। ਤੇ ਦੂਜਾ ਦੋਸ਼ੀ ਆ ਕਬਾੜੀਆ ਰਮਨੀਤ ਸਿੰਘ, ਉਹਦੇ ਘਰੇ ਇਹਨੇ ਰਾਤ ਦੇ 2:30 ਵਜੇ ਟਰੈਕਟਰ ਠੱਲਤਾ ਸੀ। ਘਰ ਦੇ ਪਿਛਲੇ ਪਾਸੇ ਕੋਈ ਖਾਲੀ ਪਲਾਟ ਪਿਆ ਸੀ, ਉੱਥੇ ਇਹਨੇ ਖੜਾਤਾ ਸੀ।
ਜਿਹੜੇ ਹੋਰ ਕੋਈ ਚੋਰੀਆਂ ਬਾਰੇ ਕਿਵੇਂ ਪੁੱਛਗਿੱਛ ਕੀਤੀ ਜਾ ਰਹੀ ਹੈ?
ਹਾਂਜੀ, ਸਖਤੀ ਨਾਲ ਇਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ। ਸਾਡੇ ਕੋਲ ਰਿਮਾਂਡ ਕੋਲ ਤੇ ਹੈਗੇ ਪੁਲਿਸ ਰਿਮਾਂਡ ਤੇ, ਜੋ ਇਹਨਾਂ ਦੇ ਪਹਿਲਾਂ ਪਰਚੇ ਜਾਂ ਇਸ ਤੋਂ ਇਲਾਵਾ ਇਹਨਾਂ ਨੇ ਕੋਈ ਹੋਰ ਵੀ ਚੋਰੀਆਂ ਕੀਤੀਆਂ, ਉਹਦੇ ਬਾਰੇ ਪੁੱਛਗਿੱਛ ਕੀਤੀ ਜਾ ਰਹੀ।